ਸਾਡੇ ਮਜ਼ਦੂਰ ਸਮਾਜ ਦੇ ਲਈ, ਦੱਬੇ ਕੁਚਲੇ ਦੇ ਲੋਕਾਂ ਲਈ ਕੋਈ ਬੜਾ ਵਧੀਆ ਨਹੀਂ ਹੈਗਾ। ਅਸੀਂ ਗਰੀਬ ਲੋਕ ਹਾਂ, ਜੋ ਅਸੀਂ ਆਪਣੇ ਚੁੱਲ੍ਹਿਆਂ ਦੀ ਅੱਗ ਕਿਵੇਂ ਬਾਲਣੀ, ਇੱਥੇ ਤੱਕ ਹੀ ਰਹਿ ਜਾਂਦੇ ਆ ਸੋਚਾਂ ਵਿਚਾਰਾਂ ਦੇ ਵਿੱਚ। ਔਰ ਸਾਨੂੰ ਇਕੱਠੇ ਹੋਣ ਦਾ ਮੌਕਾ ਹੀ ਨਹੀਂ ਮਿਲਦਾ, ਜਿਹਦਾ ਕਿ ਇੱਥੋਂ ਦੀਆਂ ਸਰਕਾਰਾਂ, ਇੱਥੋਂ ਦੇ ਜੋ ਅਖੌਤੀ ਲੀਡਰ ਲਾਭ ਉਠਾਉਂਦੇ ਨੇ। ਅਸੀਂ ਵੀ ਭੁੱਲ ਜਾਂਦੇ ਥੋੜੇ ਕੁ ਦਿਨਾਂ ਵਿੱਚ। ਬਹੁਤ ਘਟਨਾਵਾਂ ਸਾਡੇ ਪਿਛੋਕੜ ਦੇ ਵਿੱਚ ਹੋਈਆਂ ਨੇ। ਪਹਿਲਾਂ 12-13 ਮੌਤਾਂ ਹੋਈਆਂ, ਉਹ ਟਿੱਬੀ ਦੇ ਵਿੱਚ ਵੀ ਹੋਈਆਂ ਤੇ ਗੁੱਜਰਾਂ ਦੇ ਵਿੱਚ ਵੀ ਹੋਈਆਂ, ਉੱਥੇ ਵੀ ਅਸੀਂ ਭੁੱਲ ਜਾਂਦੇ ਜਲਦੀ। ਜਦੋਂ ਕੋਈ ਇਹ ਕਹਿੰਦੇ ਕਿਸੇ ਲੀਡਰ ਦੇ ਕੁੱਤੇ ਦੇ ਵੀ ਡੰਡਾ ਵੱਜੇ, ਉਹ ਅਫਰਾ ਤਫਰੀ ਪ੍ਰਸ਼ਾਸਨ ਮਚ ਜਾਂਦੀ। ਪਰ ਇੱਥੇ ਕੋਈ ਸਾਡੇ ਅਸੀਂ ਤਾਂ ਕੀੜੇ ਮਕੌੜਿਆਂ ਦੀ ਤਰ੍ਹਾਂ ਸਾਨੂੰ ਕੁਚਲ ਦਿੱਤਾ ਜਾਂਦਾ, ਕੋਈ ਸੁਣਵਾਈ ਨਹੀਂ ਹੁੰਦੀ ਸਾਡੀ। ਸਾਨੂੰ ਪਹਿਲਾਂ ਸਾਨੂੰ ਜਾਗਰੂਕ ਹੋਣ ਦੀ ਲੋੜ ਆ।
ਬਹੁਤ
ਇਹ ਸਰਕਾਰਾਂ ਦੇ ਲੀਡਰਾਂ ਦੇ ਤੌਰ ਤੇ ਗੋਡਾ ਰੱਖਣ ਦੀ ਲੋੜ ਆ।
ਇਹਨਾਂ ਦਾ ਕੋਈ ਵੀ ਨਹੀਂ ਵਿਚਾਰਾ।
ਆਹ ਪਰਿਵਾਰਾਂ ਦਾ ਐਡਾ ਵੱਡਾ
ਖਾਲੀ ਘਰ ਪਿਆ।
ਮੇਰਾ ਬੇਟੀ ਮਾੜੀ ਕਿਉਂ ਲਿਖੀ ਹੈ ਇਹਨਾਂ ਦੀ?
ਵਾਹਿਗੁਰੂ, ਵਾਹਿਗੁਰੂ।
ਪਰ ਸਰਕਾਰਾਂ ਕੀ ਇਹਨਾਂ ਦਾ ਜੋ ਨੁਕਸਾਨ ਹੋਇਆ, ਦੇਖੋ, ਜੋ ਜਾਨੀ ਨੁਕਸਾਨ ਇਹ ਨਹੀਂ ਪੂਰ ਕੀਤਾ ਜਾਂਦਾ, ਪਰ ਜੋ ਪਿੱਛੇ ਪਰਿਵਾਰ ਆ, ਕੀ ਸਰਕਾਰਾਂ ਇਹਨਾਂ ਦਾ ਜੋ ਨੁਕਸਾਨ ਦੀ ਪੂਰਤੀ ਕਰਨਗੀਆਂ? ਕਿ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ? ਕਿ ਇਹਨਾਂ ਦੇ ਜੋ ਬੋਲ ਰਹੇ ਕੋਈ ਮਕਾਨ ਜੋ ਡਿੱਗ ਗਿਆ, ਉਹਨਾਂ ਤੇ ਕੋਈ ਕੋਸ਼ਿਸ਼ ਕਰੂ ਦੇਣ ਦੀ ਵਿੱਚ? ਇੱਥੇ ਬੜੇ ਬੜੇ ਲੀਡਰ ਆਉਣਗੇ, ਸਮਝੌਤੇ ਕਰਨ ਦੇ ਲਈ ਆਉਣਗੇ, ਸਾਡਾ ਸਾਰਾ ਕੁਝ ਕਰ ਦੇਵਾਂਗੇ, ਪਰ ਉਹ ਆਪਦੀਆਂ ਰੋਟੀਆਂ ਸੇਕ ਕੇ ਚਲੇ ਜਾਣਗੇ। ਜਦੋਂ ਪਹਿਲਾਂ ਘਟਨਾਵਾਂ ਹੋਈਆਂ ਨੇ, ਉਦੋਂ ਮੈਂ ਉੱਥੇ ਸੁਖਬੀਰ ਬਾਦਲ ਆਇਆ ਸੀ। ਦੇਖੋ, ਸਾਡਾ ਕਿਸੇ ਪਾਰਟੀ ਕੋਲ ਲੈ ਕੇ ਦੇ ਗਾੜੀ, ਅਸੀਂ ਆਜ਼ਾਦ ਹਾਂ, ਪਰ ਸੱਚ ਨੂੰ ਸੱਚ ਕਹਿਣਾ ਹਰੇਕ ਬੰਦੇ ਦਾ ਫਰਜ਼ ਬਣਦਾ। ਉੱਥੇ ਮੈਂ ਸਾਰੇ ਲੀਡਰਾਂ ਨੂੰ ਕਿਹਾ, ਸੁਖਬੀਰ ਬਾਦਲ ਆ ਗਿਆ, ਵੀ ਤੁਸੀਂ ਆਏ ਹੋ ਇੱਥੇ, ਤੁਸੀਂ ਕੁਝ ਦੇ ਕੇ ਜਾਓਗੇ ਨਾ ਪਰਿਵਾਰਾਂ ਦੇ ਲਈ? ਸੋ ਅੱਜ ਵੀ ਅਸੀਂ ਕਹਿੰਦੇ ਵੀ ਜਿਹੜਾ ਵੀ ਕੋਈ ਇੱਥੇ ਲੀਡਰ ਆਉਂਦਾ, ਕਿਸੇ ਵੱਡੀ ਪਾਰਟੀ ਦਾ ਕੋਈ ਜਾਂ ਸਰਕਾਰ ਦਾ ਨੁਮਾਇੰਦਾ ਆਉਂਦਾ, ਤਾਂ ਉਹ ਇਹਨਾਂ ਪਰਿਵਾਰਾਂ ਦੇ ਲਈ ਕੀ ਲੈ ਕੇ ਆਉਂਦਾ ਇੱਥੇ? ਸਵਾਲ ਇਸ ਚੀਜ਼ ਦੇ ਕਿ ਕੋਈ ਇਹਨਾਂ ਦੀ ਨੌਕਰੀ ਲੈ ਕੇ ਆਉਂਦਾ, ਇਹਨਾਂ ਦੇ ਪਰਿਵਾਰਾਂ ਦੇ ਜੋ ਬਾਕੀ ਹੋਰ ਨੁਕਸਾਨ, ਉਹਦੇ ਲਈ ਕੀ ਲੈ ਕੇ ਆਉਂਦੇ ਨੇ ਉੱਥੇ? ਅਸੀਂ